ਲੈਜੈਂਡਰੀ ਸਿੰਗਰ ਉਦਿਤ ਨਾਰਾਇਣ ਦੀ ਸੁਰੀਲੀ ਆਵਾਜ਼ 'ਚ ਸਲਮਾਨ ਖਾਨ ਤੋਂ ਲੈ ਕੇ ਸ਼ਾਹਰੁਖ ਖਾਨ ਤੱਕ ਸਾਰਿਆਂ ਨੇ ਰੋਮਾਂਸ ਕੀਤਾ ਹੈ, ਪਰ ਇਸ ਵਾਰ ਉਦਿਤ ਨਾਰਾਇਣ ਖੁਦ ਇੱਕ ਰੋਮਾਂਟਿਕ ਵਿਵਾਦ ਦੇ ਵਿੱਚ ਫਸ ਗਏ ਨੇ। ਆਪਣੇ ਰੋਮਾਂਟਿਕ ਗੀਤਾਂ ਦੇ ਨਾਲ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਉਦਿਤ ਨਾਰਾਇਣ ਅੱਜਕੱਲ ਲਾਈਵ ਕੰਸਰਟ ਦੇ ਵਿੱਚ ਇੱਕ Female ਫੈਨ ਨੂੰ ਲਿਪ ਕਿਸ ਕਰਨ ਕਾਰਨ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਦਰਅਸਲ ਕੰਸਰਟ ਦੌਰਾਨ ਜਦੋਂ ਗਾਇਕ ਟਿਪ ਟਿਪ ਬਰਸਾ ਪਾਣੀ ਗਾਣਾ ਗਾ ਰਹੇ ਸੀ ਤਾਂ ਇੱਕ Female ਫੈਨ ਉਹਨਾਂ ਨੂੰ ਮਿਲਣ ਲਈ ਸਟੇਜ ਤੇ ਆ ਗਈ। ਉਦਿਤ ਨਾਰਾਇਣ ਨੇ ਪਹਿਲਾਂ ਉਸ ਫੈਨ ਦੇ ਨਾਲ ਫੋਟੋ ਲਈ ਪੋਜ਼ ਦਿੱਤਾ, ਪਰ ਜਦੋਂ ਫੈਨ ਨੇ ਉਹਨਾਂ ਨੂੰ ਜੱਫੀ ਪਾਈ ਤਾਂ ਉਦਿਤ ਨਾਰਾਇਣ ਨੇ ਉਹਨਾਂ ਨੂੰ ਲਿਪ ਕਿਸ ਕਰ ਲਈ। ਬਸ ਫਿਰ ਕੀ, ਜਿਵੇਂ ਹੀ ਇਹ ਵੀਡੀਓ ਇੰਟਰਨੈਟ ਤੇ ਪਹੁੰਚੀ ਤਾਂ ਲੋਕਾਂ ਨੇ ਵੱਖ-ਵੱਖ ਰਿਐਕਸ਼ਨ ਦੇਣੇ ਸ਼ੁਰੂ ਕਰ ਦਿੱਤੇ। ਕਈਆਂ ਨੇ ਅੱਖਾਂ ਮਲੀਆਂ, ਕਈਆਂ ਨੇ ਸਿਰ ਫੜ ਲਿਆ ਤੇ ਕਈਆਂ ਨੇ ਗੁੱਸੇ ਦੇ ਵਿੱਚ ਆ ਕੇ ਟਰੋਲ ਕੀਤਾ। ਕੋਈ ਵੀ ਵਿਸ਼ਵਾਸ ਨਹੀਂ ਕਰ ਰਿਹਾ ਕਿੰਨੇ ਵੱਡੇ ਅਤੇ ਲੈਜੈਂਡਰੀ ਸਿੰਗਰ ਨੇ ਕੀਤਾ। ਇਸ ਲਈ ਕੁਝ ਲੋਕ ਗੁੱਸੇ ਦੇ ਵਿੱਚ ਆ ਗਏ ਤੇ ਉਹਨਾਂ ਨੂੰ ਜ਼ਬਰਦਸਤ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਇਸ ਪੂਰੇ ਵਿਵਾਦ ਤੇ ਉਦਿਤ ਨਾਰਾਇਣ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਬਹੁਤ ਐਕਸਾਈਟਡ ਹੁੰਦੇ ਨੇ ਫੈਨਸ, ਅਸੀਂ ਅਜਿਹੇ ਲੋਕ ਨਹੀਂ ਆ। ਬਹੁਤ ਸਾਰੇ ਲੋਕ ਇਸ ਨੂੰ ਉਤਸ਼ਾਹਿਤ ਕਰਦੇ ਨੇ, ਇਹ ਪਿਆਰ ਦਿਖਾਉਣ ਦਾ ਇੱਕ ਤਰੀਕਾ ਹੁੰਦਾ ਹੈ।